ਵਧ ਰਹੀ ਧੁੰਦ ਅਤੇ ਠੰਡ ਦੇ ਕਾਰਨ ਸੜਕੀ ਹਾਦਸਿਆਂ ਤੋਂ ਬਚਣ ਲਈ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜੋਧ ਸਿੰਘ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਕੀਤੀ ਗਈ ਟਰੱਕ ਯੂਨੀਅਨ ਵਿੱਚ ਡਰਾਈਵਰਾਂ ਅਤੇ ਹੋਰਨਾਂ ਲੋਕਾਂ ਨੂੰ ਹਾਦਸਿਆਂ ਤੋਂ ਬਚਣ ਦੀ ਅਪੀਲ। ਉਹਨਾਂ ਦੱਸਿਆ ਕਿ ਕਿਸੇ ਵੀ ਦੁਰਘਟਨਾ ਦੇ ਮੌਕੇ ਸਾਡੀ ਸਹਾਇਤਾ ਲੈਣ ਲਈ ਇੱਕ ਸੌ ਬਾਰਾਂ ਨੰਬਰ ਜਾਂ ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਬਵੰਜਾ ਅਠਾਸੀ ਤਿੰਨ ਸੌ ਛੇ ਤੇ ਕਾਲ ਕਰਕੇ ਬੁਲਾਇਆ ਜਾ ਸਕਦਾ ਹੈ। ਇਸ ਮੌਕੇ ਏਐਸਆਈ ਜੋਧ ਸਿੰਘ ਤੋਂ ਇਲਾਵਾ ਕਾਂਸਟੇਬਲ ਸਤਨਾਮ ਸਿੰਘ, ਕਾਂਸਟੇਬਲ ਰਮਨਦੀਪ ਸਿੰਘ, ਮਹਿਲਾ ਕਾਂਸਟੇਬਲ ਸੰਦੀਪ ਕੌਰ, ਮਹਿਲਾ ਕਾਂਸਟੇਬਲ ਕਰਮਜੀਤ ਕੌਰ ਮੌਜੂਦ ਸਨ। ਧਨੌਲਾ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ।
ਸੜਕ ਸੁਰੱਖਿਆ ਫੋਰਸ ਵੱਲੋਂ ਅੱਜ ਟਰੱਕ ਯੂਨੀਅਨ ਧਨੌਲਾ ਵਿੱਚ ਟਰੱਕ ਡਰਾਈਵਰਾਂ ਨੂੰ ਸਰਦੀ ਧੁੰਦ ਤੋਂ ਬਚਣ ਲਈ ਗੱਡੀ ਕਿਵੇਂ ਚਲਾਉਣੀ ਹੈ, ਸਾਈਡ ਤੇ ਲਾਉਣੀ ਹੈ ਜਾਂ ਕਿਸ ਤਰ੍ਹਾਂ, ਉਹ ਸਾਰੀ ਜਾਣਕਾਰੀ ਦਿੱਤੀ ਗਈ।
ਹੈਲੋ। ਮਾਣਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ, ਏਡੀਜੀਪੀ ਟ੍ਰੈਫਿਕ ਅਤੇ ਸੀਨੀਅਰ ਕਪਤਾਨ ਪੁਲਿਸ ਸੜਕ ਸੁਰੱਖਿਆ ਫੋਰਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਓਵਰਲੋਡ ਟਰੱਕ ਆਦਿ ਨਾ ਚਲਾਏ ਜਾਣ। ਡਰਾਈਵਿੰਗ ਕਰਦੇ ਸਮੇਂ ਹਮੇਸ਼ਾ ਸੀਟ ਬੈਲਟ ਲਗਾ ਕੇ ਰੱਖੋ। ਓਵਰ ਸਪੀਡ ਗੱਡੀ ਨਾ ਚਲਾਈ ਜਾਵੇ। ਸ਼ਰਾਬ ਪੀ ਕੇ ਡਰਾਈਵਿੰਗ ਨਾ ਕੀਤੀ ਜਾਵੇ। ਨੈਸ਼ਨਲ ਅਤੇ ਸਟੇਟ ਹਾਈਵੇ ਤੇ ਟਰੱਕ ਨਾ ਖੜ੍ਹੇ ਕੀਤੇ ਜਾਣ ਤਾਂ ਜੋ ਕੋਈ ਸੜਕ ਹਾਦਸਾ ਖੜ੍ਹੇ ਟਰੱਕ ਕਾਰਨ ਨਾ ਹੋ ਸਕੇ। ਆਪ ਸਭ ਨੂੰ ਪਤਾ ਹੈ ਕਿ ਧੁੰਦ ਦਾ ਮੌਸਮ ਹੈ ਤੇ ਇਸ ਸਮੇਂ ਅਕਸਰ ਖੜ੍ਹੇ ਟਰੱਕਾਂ ਕਾਰਨ ਹਾਦਸੇ ਵਾਪਰ ਜਾਂਦੇ ਹਨ, ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੈਸ਼ਨਲ ਤੇ ਸਟੇਟ ਹਾਈਵੇ ਤੇ ਟਰੱਕ ਨਾ ਖੜ੍ਹੇ ਕੀਤੇ ਜਾਣ ਤਾਂ ਜੋ ਕੋਈ ਸੜਕ ਹਾਦਸਾ ਤੇ ਖੜ੍ਹੇ ਟਰੱਕ ਕਾਰਨ ਨਾ ਹੋ ਸਕੇ। ਇਸ ਤੋਂ ਇਲਾਵਾ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਮੋਟਰਸਾਈਕਲ ਤੇ ਦੋ ਪਹੀਆ ਵਾਹਨ ਤੇ ਸਵਾਰੀ ਕਰਨੀ ਹੈ ਤਾਂ ਤੀਹਰੀ ਸਵਾਰੀ ਦੋ ਪਹੀਆ ਵਾਹਨ ਤੇ ਨਾ ਕੀਤੀ ਜਾਵੇ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਦੋ ਜਾਂ ਚਾਰ ਪਹੀਆ ਵਾਹਨ ਚਲਾਉਣ ਲਈ ਨਾ ਦਿੱਤਾ ਜਾਵੇ। ਜਦੋਂ ਵੀ ਦੋ ਪਹੀਆ ਵਾਹਨ ਤੇ ਸਵਾਰੀ ਕਰਨੀ ਹੈ ਤਾਂ ਹੈਲਮਟ ਪਾਉਣਾ ਜ਼ਰੂਰੀ ਹੈ, ਨਾ ਕਿ ਮਜਬੂਰੀ। ਉਪਰੋਕਤ ਤੋਂ ਇਲਾਵਾ ਜ਼ਿਲ੍ਹਾ ਪੱਧਰ ਅਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਸੜਕ ਤੇ ਚੱਲਣਾ ਹੈ ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਯਕੀਨੀ ਬਣਾਈ ਜਾਵੇ। ਧੰਨਵਾਦ।
ਸਾਡੇ ਨਾਲ ਮੌਜੂਦ ਨੇ ਏਐਸਆਈ ਜੋਤ ਸਿੰਘ, ਕਰਮਜੀਤ ਕੌਰ, ਸੰਦੀਪ ਕੌਰ, ਰਮਨਦੀਪ ਸਿੰਘ ਤੇ ਸਤਨਾਮ ਸਿੰਘ। ਇਹ ਪੂਰੀ ਸੜਕ ਸੁਰੱਖਿਆ ਦੀ ਟੀਮ ਹੈ ਜੀ। ਇਹਨਾਂ ਦਾ ਰੂਟ ਹੈ ਕੁੰਦਰਾਂ ਤੋਂ ਬੜਬਰੀ। ਤੇ ਬਾਕੀ ਬਾਈ ਜੀ ਦੱਸਣਗੇ ਸਾਰੀ ਗੱਲਬਾਤ ਕੀ ਹੈ, ਲੋਕਾਂ ਨੂੰ ਅਪੀਲ ਕਰਨਗੇ ਵੀ ਹਾਦਸਾ ਤੋਂ ਕਿਵੇਂ ਬਚਿਆ ਜਾਵੇ ਧੁੰਦ ਦੇ ਮੌਸਮ ਨੇ। ਸਤਨਾਮ ਸਿੰਘ ਜੀ ਸਾਡੇ ਨਾਲ ਦੱਸਣਗੇ, ਗੱਲਬਾਤ ਕਰਨਗੇ।
ਸਾਡਾ ਰੂਟ
ਬਾਈ ਸਤਿ ਸ਼੍ਰੀ ਅਕਾਲ ਜੀ।
ਸਾਡਾ ਰੂਟ ਸਤਿ ਸ਼੍ਰੀ ਅਕਾਲ ਸਰ।
ਦੱਸੋ ਸਰ, ਜਿਹੜੀ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡਾ ਰੂਟ ਨੰਬਰ ਅਠਾਸੀ ਤਿੰਨ ਸੌ ਛੇ, ਜਿਹੜਾ ਕਿ ਕੁੰਨਰਾਂ ਤੋਂ ਲੈ ਕੇ ਬਰਨਾਲਾ ਟੀ ਪੁਆਇੰਟ ਤੱਕ ਹੈ। ਸਾਨੂੰ ਇੱਕ ਸੌ ਬਾਰਾਂ ਤੋਂ ਜਾਂ ਸਾਡਾ ਸਰਕਾਰੀ ਨੰਬਰ ਅਠਾਨਵੇਂ ਪੰਜ ਸੌ ਬਵੰਜਾ ਅਠਾਸੀ ਤਿੰਨ ਸੌ ਛੇ ਜਾਰੀ ਹੋਇਆ ਹੈ, ਜਿਸ ਤੇ ਕਿ ਦੁਰਘਟਨਾ ਦੀ ਜਾਣਕਾਰੀ ਮਿਲਣ ਤੇ ਤੁਰੰਤ ਮੌਕਾ ਸਥਾਨ ਤੇ ਪਹੁੰਚ ਕੇ ਜ਼ਖਮੀ ਨੂੰ ਫਸਟ ਏਡ ਦੇ ਕੇ ਜਾਂ ਗੰਭੀਰ ਜ਼ਖਮੀ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਅੱਜ ਅਸੀਂ ਟਰੱਕ ਯੂਨੀਅਨ ਧਨੌਲਾ ਵਿਖੇ ਟਰੱਕ ਡਰਾਈਵਰਾਂ ਨੂੰ ਕੁਝ ਦਿਸ਼ਾ ਨਿਰਦੇਸ਼ ਟਰੱਕ ਯੂਨੀਅਨ ਵਿਖੇ ਟਰੱਕ ਡਰਾਈਵਰਾਂ ਨੂੰ ਕੁਝ ਦਿਸ਼ਾ ਨਿਰਦੇਸ਼ ਦੇਣ ਆਏ ਸੀਗੇ ਤੇ ਇਸ ਮਾਮਲੇ ਵਿੱਚ ਵੀ ਸੜਕ ਤੇ ਚੱਲਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਯਕੀਨੀ ਬਣਾਈ ਜਾਵੇ, ਸ਼ਰਾਬ ਪੀ ਕੇ ਗੱਡੀ ਨਾ ਚਲਾਈ ਜਾਵੇ ਅਤੇ ਧੁੰਦ ਦੇ ਮੌਸਮ ਦੌਰਾਨ ਸੜਕ ਤੇ ਗੱਡੀ ਖੜ੍ਹੀ ਨਾ ਕੀਤੀ ਜਾਵੇ ਤਾਂ ਜੋ ਕੋਈ ਸੜਕ ਹਾਦਸਾ ਨਾ ਵਾਪਰ ਸਕੇ।
ਆਪਰੇਟਰ ਸੀ ਵੀ ਆਪਰੇਟਰ ਵੀ ਸੀਗੇ। ਧੰਨਵਾਦ ਜੀ। ਨੰਬਰ ਇੱਕ ਵਾਰ ਫੇਰ ਬੋਲ ਦਿਓ ਜੀ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਅਠਾਨਵੇਂ ਪੰਜ ਸੌ ਬਵੰਜਾ ਅਠਾਸੀ ਤਿੰਨ ਸੌ ਛੇ।
ਅਠਾਨਵੇਂ ਪੰਜ ਸੌ ਬਵੰਜਾ ਅਠਾਸੀ ਤਿੰਨ ਸੌ ਛੇ ਜਾਂ ਇੱਕ ਸੌ ਬਾਰਾਂ ਨੰਬਰ ਤੁਸੀਂ ਕਾਲ ਕਰ ਸਕਦੇ ਹੋ ਸਾਰੇ। ਇਹਨਾਂ ਵੀਰਾਂ ਨੇ ਅਪੀਲ ਕੀਤੀ ਹੈ ਜੀ। ਧੰਨਵਾਦ ਜੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਦੇਖੋ ਤਾਂ ਕਿ ਹੋਰ ਵੀ ਲੋਕਾਂ, ਭੈਣਾਂ, ਭਰਾਵਾਂ, ਵੀਰਾਂ ਨੂੰ ਪਤਾ ਲੱਗ ਸਕੇ। ਧੰਨਵਾਦ ਜੀ।